वो रहेगा फाइव टू सिक्स किलोमीटर, जो बिल्कुल स्टीप रहेगा।
ਓ
टाइम टाइम का नहीं ऐसा बता नहीं सकते सर, आराम चलने की स्पीड पे मैटर।
ਰਚਿਤ, ਹੈਲੋ ਤੋਂ ਕਰ ਲਿਓ ਤ੍ਰਿਚਿਤ। ਹੈਲੋ। ਮੈਥੋਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਹਾ ਗਿਆ ਭਈ ਸਾਢੇ ਤੇਈ ਸੌ ਫੁੱਟ ਦੀ ਉਚਾਈ ਤੇ ਹੈਗਾ ਇਹ ਪਿੰਡ, ਪਰ ਸਾਢੇ ਤੇਈ ਸੌ ਮੀਟਰ ਹੈਗਾ, ਸਤੱਤਰ ਸੌ ਫੁੱਟ ਹੈਗਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਭਾਈ ਆਪਾਂ ਤੋਂ ਗਲਤ ਬੋਲਿਆ ਗਿਆ ਤੇ ਹੁਣ ਮੈਂ ਸੋਚਿਆ ਭਈ ਆਪਾਂ ਸਹੀ ਗੱਲ ਦੱਸੀਏ ਦੇਖਣ ਵਾਲਿਆਂ ਨੂੰ। ਬਾਕੀ ਹੁਣ ਤਿਆਰੀਆਂ ਸਾਰੀਆਂ ਹੋ ਗਈਆਂ, ਖਾ ਪੀ ਲਿਆ ਇਹਨਾਂ ਨੇ, ਇੱਕ ਇੱਕ ਪਰੌਂਠਾ, ਫਰੂਟੀ, ਚਾਕਲੇਟ ਤੇ ਪਾਣੀਆਂ ਦੀਆਂ ਬੋਤਲਾਂ ਸਾਨੂੰ ਇੱਕ ਇੱਕ ਦੇਤੀਆਂ ਭਾਈ, ਕਹਿੰਦੇ ਦੁਪਹਿਰੇ ਤੁਹਾਡੇ ਦਿਨੇ ਕੰਮ ਆਉਣਗੀਆਂ। ਤੇ ਹੁਣ ਨਿਕਲਦੇ ਆਂਗੇ। ਦੋ ਬੈਚ ਨੇਗੇ, ਥੋੜ੍ਹੇ ਜਿਹੜੇ ਨਵੇਂ ਜਵਾਕ ਨੇ ਉਹ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੈਂਦੇ ਨੇਗੇ, ਪਰ ਹੋ ਜਾਣਗੇ ਤਿਆਰ ਦੋ ਚਾਰ ਮਿੰਟਾਂ ਦੇ ਵਿੱਚ ਉਹੀ। ਤਹਾਂ ਵਾਲੇ ਨਵੇਂ ਪਹਾੜਾਂ 'ਤੇ ਤਾਜ਼ੀ ਬਰਫ਼ਬਾਰੀ ਹੋਈ ਹੈਗੀ ਰਾਤ, ਬਹੁਤ ਜ਼ਿਆਦਾ ਠੰਡ ਸੀ ਰਾਤ। ਸਵੇਰੇ ਸਵੇਰੇ ਪੰਦਰਾਂ ਵੀਹ ਮਿੰਟ ਮੀਂਹ ਵੀ ਪੈ ਗਿਆ, ਤਾਂ ਕਰਕੇ ਮੌਸਮ ਹੋਰ ਚਿਲਡ ਹੋ ਗਿਆ। ਪਰ ਹੁਣ ਮੌਸਮ ਐਂ ਲੱਗਦਾ ਵੀ ਸਾਫ਼ ਹੋ ਜਾਊਗਾ, ਵੀ ਟਰੈਕ 'ਚ ਕੋਈ ਡਿੱਕਾ ਨਹੀਂ ਪਊਗਾ। ਬਾਕੀ ਅੱਗੇ ਦੇਖਦੇ ਹਾਂ। ਇੱਕ ਇਹ ਆ ਸਾਡਾ ਬਾਈ ਗਾਈਡ,
कल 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 जो होगा वो तो
चार बजे तक पहुंच जाएंगे।
ਇਹ ਸਾਡੇ ਗਰੁੱਪ ਦੇ ਜਮਾਂ ਪਿੱਛੇ
चार किलोमीटर का हो- होगा।
कल शॉर्ट
ਰਹਿੰਦਾ। ਬਾਈ ਕਿੰਨੀ ਕੁ ਚੜ੍ਹਾਈ ਚੜਾਂਗੇ ਅੱਜ ਆਪਾਂ?
हाँ, तो वो वो उसका क्या टाइम क्या ज़्यादा है?
आज आठ किलोमीटर।
ਅੱਠ ਕਿਲੋਮੀਟਰ।
हाँ, स्टीप हो गया आपकी सेवेंटी सेवेंटी फाइव डिग्री तक at last.
ਤੇ ਸਟੀਪ ਕਿੰਨੀ ਕੁ ਹੋਊਗੀ? Okay, total elevation ਕਿੰਨਾ ਗੇਨ ਕਰਾਂਗੇ ਆਪਾਂ? ਸੱਤਰ ਸੌ ਫੁੱਟ ਤੇ ਆਂਗੇ।
सत्तर सात हज़ार पाँच सौ है, ठीक है, अभी ग्यारह हज़ार पे जाएंगे।
ਹਾਂ, ਗਿਆਰਾਂ ਹਜ਼ਾਰ ਫੁੱਟ ਤੇ।
आ, तो तीन चार तीन
ਓਕੇ, ਇਹਦਾ ਮਤਲਬ ਭਾਈ ਅੱਜ ਚੰਗੀ ਝੱਟ ਲੱਗੂਗੀ, ਲੱਤਾਂ ਦੀ ਬੱਸ ਹੋ ਸਕਦੀ ਹੈਗੀ ਅੱਜ, ਕਿਉਂਕਿ ਹੋ ਪਹਾੜਾਂ ਤੇ ਚੜ੍ਹਨਾ ਹੈਗਾ ਅੱਜ ਉੱਧਰ ਲੈਂਦੇ ਜਿਹੜੇ ਨਵੀਂ ਬਰਫ਼ਬਾਰੀ ਹੋਈ ਹੈ ਜਿਨ੍ਹਾਂ ਤੇ, ਉਹ ਵਾਲਿਆਂ ਤੇ।
तीन हज़ार तीन हज़ार फीट ऊपर जाएंगे।
ਨਿਕਲਣ ਲੱਗੇ ਸੀਗੇ ਹੁਣ ਟਰੈਕ ਵਾਸਤੇ, ਜਿਹੜੇ ਗੁਜਰਾਤ ਦੇ ਜਵਾਕ ਨੇਗੇ ਇਹ ਹੱਥ ਖੜੇ ਕਰ ਗਏ। ਇਹ ਕਹਿੰਦੇ ਭਾਈ ਏਦੂ ਗਾਹਾਂ ਸਾਥੋਂ ਸਾਡੇ ਬੈਗ ਚੱਕੇ ਨਹੀਂ ਜਾਂਦੇ, ਸਾਨੂੰ ਤਾਂ ਪੋਰਟਰ ਦਾ ਹੱਲ ਕਰਕੇ ਦੇਵੋ। ਇੱਥੇ ਹੁਣ ਪੋਰਟਰ ਕਰੇ ਨੇਗੇ, ਵਜਨ ਕਰਦੇ ਨੇ ਕੰਡੇ ਨਾਲ ਪਹਿਲਾਂ, ਤੇ ਫਿਰ ਪੋਰਟਰ ਨੂੰ ਰੁਪਈਏ ਦੇਣਗੇ ਅੱਠ ਸੌ ਰੁਪਈਆ ਦਿਹਾੜੀ ਦਾ ਇੱਕ ਬੈਗ ਦਾ, ਮਤਲਬ ਤਿੰਨ ਦਿਨਾਂ ਦਾ ਟਰੈਕ ਪਿਆ ਚੌਵੀ ਸੌ, ਤੇ ਲਾਸਟ ਦਿਨ ਡਬਲ ਹੋਊਗਾ ਕਿਰਾਇਆ ਇਹਦਾ। ਤਾਂ ਕੁੱਲ ਮਿਲਾ ਕੇ ਵਾਹਵਾ ਮਹਿੰਗਾ ਜਲਸਾ ਜੇ ਪੋਰਟਰ ਕਰਨਾ ਤੁਸੀਂ ਨੇ। ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ ਭਾਈ ਤੁਸੀਂ ਹਿਸਾਬ ਸਿਰ ਦਾ ਵਜਨ ਬੈਗਾਂ ਦੇ ਵਿੱਚ ਪਾਓ ਤੇ ਸੌਖੇ ਰਹੋਗੇ। ਬਾਕੀ ਸਾਡੇ ਬੈਗ ਨੇ ਸਾਰੇ ਅੱਠ ਅੱਠ ਨੌ ਨੌ ਕਿਲੋ ਦੇ, ਇਹ ਪਤੰਦਰ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਦੇ ਬੈਗ ਕਰੀ ਫਿਰਦੇ ਨੇ, ਸਮਝ ਨਹੀਂ ਆਉਂਦੀ ਵੀ ਪਾਇਆ ਕੀ ਹੈਗਾ। ਚੱਲ ਹੈਗੇ ਗੁਜਰਾਤੀ ਨੇ, ਗੁਜਰਾਤੀ ਹੁੰਦੇ ਪੈਸੇ ਵਾਲੇ ਨੇਗੇ, ਤੇ ਪੋਰਟਰ ਕਰ ਲਿਆ ਅੱਠ ਅੱਠ ਸੌ ਰੁਪਈਆ ਅੱਜ ਦੇ ਤਾਂ। ਬਾਕੀ ਜਿੱਦਾਂ ਲਾਸਟ ਸਮਟ ਹੋਊਗਾ ਉਹਦੇ ਕਸੌਲ ਜਾਵਾਂਗੇ, ਉਹਦੇ ਦੇਣਾ ਇਹਨਾਂ ਨੂੰ ਘੱਟੋ ਘੱਟ ਦੋ ਦੋ ਹਜ਼ਾਰ ਰੁਪਈਆ।
ਇਹ ਕਮਰੇ ਦੇ ਵਿੱਚ ਇਹਨਾਂ ਦੇ ਸਾਰੇ ਪਿੰਡ ਦੀ ਮੈਨੂੰ ਐਂ ਲੱਗਦਾ ਵੀ ਬੇਲ ਪਈ ਆ। ਕੋਈ ਦੇਵਤੇ ਦਾ ਪ੍ਰੋਗਰਾਮ ਮਨਾਉਂਦੇ ਹੋਣਗੇ ਜਾਂ ਵਿਆਹ ਸ਼ਾਦੀ ਵੇਲੇ ਇਹ ਵੱਡੇ ਭਾਂਡੇ ਵਰਤਦੇ ਹੋਣਗੇ। ਇੱਥੇ ਸਾਂਭ ਕੇ ਰੱਖੇ ਪਏ ਨੇ, ਪਰ ਮੋਧਾ ਕੋਈ ਨਹੀਂ ਭਾਂਡਾ ਮਾਰਿਆ, ਕਹਿੰਦੇ ਵਹਿਮ ਮੰਨਦੇ ਨੇਗੇ। ਸਿੱਧੇ ਹੀ ਪਏ ਨੇ, ਜਦੋਂ ਵਰਤਣੇ ਨੇ ਧੋ ਕੇ ਕੱਢ ਲੈਂਦੇ ਨੇ। ਉੱਤੇ ਸਿੰਗ ਟੰਗੇ ਹੋਏ ਨੇ ਆਪਣੀ ਕਿਹੜੇ ਜਾਨਵਰ ਦੇ। ਸੇ ਕਰਕੇ ਨੀ ਕਦੇ ਅਸੀਂ ਝੂਠ ਬੋਲਿਆ। ਅੱਜ ਦਾ ਟਰੈਕ ਸ਼ੁਰੂ ਹੋ ਗਿਆ। ਅੱਜ ਟਰੈਕ ਦਾ ਦਿਨ ਹੈਗਾ ਦੂਜਾ। ਖਾ ਪੀ ਲਿਆ ਵਧੀਆ, ਜਵਾਕਾਂ ਨੇ ਟਾਈਮ ਜ਼ਰੂਰ ਲਾਤਾ ਥੋੜਾ ਜਿਹਾ, ਪਰ ਨਿਕਲਿਆ ਟਾਈਮ ਨਾਲ। ਅੱਜ ਇਸ ਵਕਤ ਆਪਾਂ ਖੜੇ ਆਂਗੇ ਸਾਢੇ ਤੇਈ ਸੌ ਮੀਟਰ ਦੀ ਉਚਾਈ ਤੇ। ਅੱਜ ਦਾ ਦਿਨ ਥੋੜਾ ਜਿਹਾ ਔਖਾ ਹੋਊਗਾ, ਚੜ੍ਹਾਈ ਬਹੁਤ ਜ਼ਿਆਦਾ ਆ, ਨੱਬੇ ਡਿਗਰੀ ਐਂਗਲ ਤੇ ਆਪਾਂ ਚੜ੍ਹਨਾ ਹੈਗਾ। ਆਪਾਂ ਅੱਜ ਐਲੀਵੇਸ਼ਨ ਗੇਨ ਕਰਾਂਗੇ ਲਗਭਗ ਤੇਈ ਸੌ ਮੀਟਰ ਦਾ, ਆਹ ਤੇਈ ਸੌ ਫੁੱਟ ਦਾ। ਜਿੰਨਾ ਮਤਲਬ ਇਸ ਵਕਤ ਖੜੇ ਆਂਗੇ ਆਪਾਂ, ਓਨਾ ਹੀ ਆਪਾਂ ਨੇ ਅੱਜ ਅੱਜ ਦੇ ਦਿਨ ਦੇ ਵਿੱਚ ਦੁਬਾਰੇ ਚੜ੍ਹਨਾ ਹੈਗਾ। ਬਹੁਤ ਜ਼ਿਆਦਾ ਔਖਾ ਦਿਨ ਹੋਣ ਲੱਗਿਆ। ਥੋੜੇ ਜਿਹੇ ਜਵਾਕਾਂ ਨੇ ਬੈਗ ਬੂਗ ਆਪਦੇ ਪੋਰਟਰਾਂ ਨੂੰ ਫੜਾ ਤੇ, ਗਾਈਡ ਨੇ ਦੱਸਤਾ ਸੀ ਭਾਈ ਦਿਨ ਔਖਾ ਹੋਊਗਾ, ਤੁਸੀਂ ਕਰੜੇ ਰਹੋ ਪਹਿਲਾਂ। ਤੇ ਹੁਣ ਚੱਲਦੇ ਆਂਗੇ ਅੱਗੇ ਵਾਲਾ ਰਾਹ ਦੇਖਦੇ ਆਂਗੇ ਪਲਵਿੰਡੀ ਕਿਹੋ ਜਿਹੀ ਹੈਗੀ। ਸਵੇਰੇ ਉੱਠਣ ਵੇਲੇ ਵੀ ਮੀਂਹ ਪੈ ਗਿਆ ਸੀਗਾ ਪੰਦਰਾਂ ਵੀਹ ਮਿੰਟ, ਉਦੋਂ ਵਧੀਆ ਛੜਾਕਾ ਜਿਹਾ ਪੈ ਗਿਆ ਸੀਗਾ, ਵਿੱਚ ਦੀ ਘੰਟਾ ਫੇਰ ਹਟ ਗਿਆ ਸੀਗਾ। ਉਦੋਂ ਨਿਕਲਦੇ ਕਰਦੇ ਚੱਕਾਂ ਤੱਕਾਂ ਜਿਹੀਆਂ ਲਾਉਂਦਿਆਂ ਨੇ ਟਾਈਮ ਲਾਤਾ। ਹੁਣ ਫੇਰ ਕਿਣਮਿਣ ਜੀ ਸ਼ੁਰੂ ਹੋ ਗਈ। ਬਾਹਲਾ ਤਾਂ ਨਹੀਂ ਹੈਗਾ, ਪਰ ਲੱਗਦਾ ਦੇਖਣ ਨੂੰ ਲੱਛਣ ਜੇ ਵੀ ਹਟ ਜਾਊਗਾ ਕਿਣਮਿਣ ਜੀ ਕਰਕੇ। ਬਾਕੀ ਦੇਖਦੇ ਆਂਗੇ, ਕੱਲ ਜਿਵੇਂ ਦੁਪਹਿਰੇ ਘੇਰ ਲਿਆ ਸੀਗਾ ਉਹ ਕੰਮ ਨਾ ਹੋਵੇ, ਘੰਟਾ ਡੇਢ ਘੰਟਾ ਖਰਾਬ ਹੋ ਜੇ ਕਿਤੇ। ਇਹ ਸਾਰਾ ਗ੍ਰਾਮ ਪਿੰਡ ਹੈਗਾ ਜਿੱਥੇ ਆਪਾਂ ਰਾਤ ਰੁਕੇ ਸੀਗੇ। ਵਧੀਆ ਵੀਡੀਓ ਬਣਾਈਆਂ ਸੀਗੀਆਂ, ਦੋ ਤਿੰਨ ਗਰਾਊਂਡ ਸੀਗੇ, ਜਵਾਕ ਖੇਡਦੇ ਕੁੱਦਦੇ ਸੀਗੇ। ਕਾਫੀ ਸਾਰੇ ਹੋਮ ਸਟੇ ਹੋਟਲ ਵਗੈਰਾ ਬਣੇ ਹੋਏ ਨੇ, ਰੈਸਟੋਰੈਂਟ ਕੈਫੇ ਆਮ ਹੀ ਮਿਲ ਜਾਂਦੇ ਨੇ। ਬਹੁਤ ਸੋਹਣਾ ਪਿੰਡ ਹੈ, ਬਹੁਤ ਸੋਹਣੀ ਲੋਕੇਸ਼ਨ ਤੇ ਵਸਿਆ ਹੋਇਆ ਪਿੰਡ ਹੈ। ਲਗਭਗ ਤੀਹ ਚਾਲੀ ਘਰ ਨੇਗੇ, ਪੌੜੀਦਾਰ ਖੇਤੀ ਕਰਦੇ ਨੇ ਥੋੜੀ ਮੋਟੀ, ਜ਼ਿਆਦਾਤਰ ਜਿਉਂ ਬੀਜੇ ਹੋਏ ਨੇਗੇ ਆਪਦੇ ਹਰੇ ਚਾਰੇ ਨੂੰ ਲੈ ਕੇ। ਜਿਹੜੀ ਆਪਣੇ ਵਾਲੀ ਕੰਪਨੀ ਹੈਗੀ, ਇਹਦਾ ਇੱਥੇ ਹੱਲ ਕੀਤਾ ਹੋਇਆ ਹੋਮ ਸਟੇ ਦਾ। ਆਪਾਂ ਨੂੰ ਅੱਜ ਦੀ ਰਾਤ ਇਹਨਾਂ ਨੇ ਇੱਥੇ ਘਰ 'ਚ ਰੱਖਿਆ ਸੀਗਾ, ਪਰ ਜਿਹੜੀਆਂ ਦੂਜੀਆਂ ਕੰਪਨੀਆਂ ਨੇ ਉਹ ਇੱਥੋਂ ਤੋਂ ਹੀ ਕੈਂਪਿੰਗ ਸਟਾਰਟ ਕਰ ਦਿੰਦੀਆਂ ਨੇ। ਇੱਕ ਕੰਪਨੀ ਦੇ ਕੈਂਪ ਆਹ ਲੱਗੇ ਹੋਏ ਨੇ, ਇੱਕ ਤੇ ਇੱਥੇ ਲੱਗੇ ਹੋਏ ਨੇ, ਬਾਕੀ ਤਿੰਨ ਕੁ ਕੈਂਪ ਸਾਡੇ ਵਾਲੀ ਸਾਈਡ ਸੀਗੇ ਕੰਪਨੀਆਂ ਦੇ। ਇਹ ਟਰੈਕ ਵਾਹਵਾ ਮਸ਼ਹੂਰ ਹੈ। ਹੁਣ ਸੀਜ਼ਨ ਜਾਈ ਜਾਂਦਾ ਹੈਗਾ, ਕੰਮ ਘਟੀ ਜਾਂਦਾ, ਪਰ ਲੋਕ ਬਹੁਤ ਜ਼ਿਆਦਾ ਕਰ ਰਹੇ ਨੇ ਇਹ ਟਰੈਕ ਨੂੰ ਟਰੈਕ ਨੂੰ ਇਸ ਵਾਰ। ਸੋਹਣਾ ਬਹੁਤ ਆ ਟਰੈਕ ਇਹ। ਚੜ੍ਹਾਈ ਸਿੱਧੀ ਹਿੱਕਣ ਨੂੰ ਆਉਂਦੀ ਹੈਗੀ, ਕਹਿੰਦੀ ਵੀ ਪਹਿਲਾਂ ਮੈਨੂੰ ਚੜ੍ਹ ਜਾ, ਫੇਰ ਤੇਰੀ ਚੜ੍ਹਾਈ ਹੋਊਗੀ। ਥੋੜਾ ਜਿਹਾ ਔਖਾ ਹੈ, ਪਰ ਠੀਕ ਆ, ਕਰੀ ਜਾਂਦੇ ਨੇ ਮੁੰਡੇ ਸਾਰੀ।
ਇਹ ਸਾਡੇ ਗਾਈਡ ਭਾਈ ਸਾਹਿਬ ਕਹਿੰਦੇ ਭਾਈ ਤੁਸੀਂ ਬੇਬੀ ਸਟੈਪ ਲਈ ਚੱਲੋ, ਬਾਹਲੇ ਵੱਡੇ ਪਲਾਂਘਾਂ ਨਹੀਂ ਪੱਟਣੀਆਂ ਹੈਗੀਆਂ ਬੌਲਿਆਂ ਲੋਟ, ਐਵੇਂ ਸਾਹ ਉਖੜ ਜੂਗਾ, ਫਿਰ ਇੱਥੇ ਆਕਸੀਜਨ ਵਾਲਾ ਸਿਲੰਡਰ ਭਾਈ ਛੇਤੀ ਆਉਂਦਾ ਨਹੀਂ। ਬੱਚਿਆਂ ਵਾਲੇ ਸਟੈਪ ਲਈ ਚੱਲੋ ਤੇ ਅੱਗੇ ਵਧੀ ਚੱਲੋ। ਸੋਹਣਾ ਟਰੈਕ ਆ, ਪਿੱਛੇ ਦਾ ਮਾਹੌਲ ਇਦਾਂ ਦਾ ਬਣਦਾ ਗਾ। ਮੀਂਹ ਹਟ ਗਿਆ ਬਿਲਕੁਲ ਹੁਣ। ਇੱਥੇ ਬਣਿਆ ਹੋਇਆ ਗਾ ਅੱਡਾ ਪੰਜ ਦਸ ਮਿੰਟ ਦਮ ਲੈਣ ਨੂੰ। ਸਾਰੀਆਂ ਕੰਪਨੀਆਂ ਦੇ ਬੰਦੇ ਇੱਥੇ ਖੜ ਕੇ ਦਮ ਲੈਂਦੇ ਨੇ। ਬਾਕੀ ਝਾਕਾ ਵੀ ਸੋਹਣਾ ਬਣਦਾ, ਕਿਣਮਿਣ ਬਣਦਾ, ਨਾ ਵਰਗੀ ਹੋਈ ਆ ਥੋੜੀ ਮੋਟੀ। ਬਾਕੀ ਇਦੂ ਬਾਅਦ ਗਾਹਾਂ ਨੂੰ ਜਾਣਾ ਹੈਗਾ, ਚੜ੍ਹਾਈ ਹਜੇ ਹੋਰ ਪਈ ਹੈਗੀ। ਸੰਘਣਾ ਜੰਗਲ ਹੈ, ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਹੈ ਇਸ ਵਕਤ। ਇੱਥੇ ਕਹਿੰਦੇ ਤੁਹਾਨੂੰ ਲੂੰਬੜੀ ਵਗੈਰਾ ਮਿਲ ਸਕਦੀ ਹੈ ਦੇਖਣ ਨੂੰ, ਪਰ ਕਦੇ ਕਦੇ। ਪੂਰਾ ਚੀਕਾਂ ਕਢਾਊ ਕੰਮ ਹੈਗਾ ਇਹ, ਕਿਉਂਕਿ ਚੜ੍ਹਾਈ ਲਗਾਤਾਰ ਪਈ ਜਾਂਦੀ ਹੈ, ਵਿੱਚ ਦੀ ਪਲੇਨ ਏਰੀਆ ਬਿਲਕੁਲ ਵੀ ਨਹੀਂ ਆ ਰਿਹਾ। ਲਗਭਗ ਦੋ ਘੰਟਿਆਂ ਦਾ ਅਸੀਂ ਨੇ ਟਰੈਕ ਕੀਤਾ ਹੈਗਾ। ਹੁਣ ਤੱਕ ਅਸੀਂ ਪੰਜ ਹਜ਼ਾਰ ਛੇ ਸੌ ਮੀਟਰ ਉੱਤੇ ਆਏ ਆਂਗੇ, ਜਦ ਕਿ ਅਸੀਂ ਨੇ ਅੱਜ ਟੋਟਲ ਗੇਨ ਕਰਨਾ ਸੀਗਾ ਬਾਈ ਸੌ ਮੀਟਰ। ਮਤਲਬ ਜਿੰਨੇ ਉੱਚੀ ਬਲੇਜ਼ ਸੀਗਾ ਗਰਾਂ, ਉਨੀ ਬਲੇ ਉਨੀ ਐਲੀਵੇਸ਼ਨ ਅਸੀਂ ਨੇ ਅੱਜ ਟੋਟਲ ਦਿਨ ਦੇ ਵਿੱਚ ਗੇਨ ਕਰਨਾ ਸੀਗਾ। ਪੂਰਾ ਥਕਾਊ ਆ, ਚੀਕਾਂ ਕਢਾਊ ਆ। ਗੁਜਰਾਤੀ ਗੁਜਰਾਤੀ ਬਾਈ ਆਈ ਜਾਂਦੇ ਨੇ, ਕਈ ਹੱਥ ਖੜੇ ਕਰੀ ਜਾਂਦੇ ਨੇ ਤੇ ਕਈਆਂ ਦੀਆਂ ਲੱਤਾਂ ਜਵਾਬ ਦੇਈ ਜਾਂਦੀਆਂ ਨੇ। ਬਾਕੀ ਦੇਖਦੇ ਹਾਂ ਉੱਤੇ ਤੱਕ ਕਦੋਂ ਕੁ ਤੱਕ ਬਣਦਾ ਖਾਣ ਪੀਣ ਦਾ ਪ੍ਰੋਗਰਾਮ। ਬਰਫਾਂ ਜਿੱਡਾ ਕੱਦ ਹੋ ਗਿਆ ਸਾਡਾ ਵੀ, ਆ ਕੇ ਛੇ ਸੌ ਮੀਟਰ ਉੱਤੇ ਅਸੀਂ ਵੀ ਬਰਫਾਂ ਦੇ ਬਰਾਬਰ ਹੋ ਗਏ ਜਮਾ। ਹੁਣ ਹੁਣ ਪਹਾੜ ਤੇ ਆਪਾਂ ਦੂਜੀ ਪਾਸੇ ਜਾਵਾਂਗੇ। ਇੱਥੋਂ ਪਗਡੰਡੀ ਪਰਿਆਂ ਵਾਲੀ ਸਾਈਡ ਮੁੜੀ ਜਾਂਦੀ ਹੈਗੀ। ਚੜ੍ਹਾਈ ਬਹੁਤ ਜ਼ਿਆਦਾ ਪਈ ਜਾਂਦੀ ਹੈ। ਮੈਨੂੰ ਇਹ ਲੱਗਦਾ ਹੈਗਾ ਇਹ ਟਰੈਕ ਦਾ ਸਭ ਤੋਂ ਔਖਾ ਦਿਨ ਇਹ ਦੂਜਾ ਦਿਨ ਹੋਊਗਾ।
Thank you, bye. Finally succeeded.
ਇਹ ਸਵੇਰੇ ਸਾਰਿਆਂ ਨੂੰ ਦੋ ਦੋ ਪਰੌਂਠੇ, ਫਰੂਟੀ ਤੇ ਇੱਕ ਓਰੀਓ ਬਿਸਕੁਟ ਤੇ ਇੱਕ ਚਾਕਲੇਟ ਦਿੰਦੇ ਨੇ ਵੀ ਭਾਈ ਤੁਸੀਂ ਦੁਪਹਿਰੇ ਦੁਪਹਿਰੇ ਇਹ ਕੁਛ ਛਕਣਾ ਹੈਗਾ। ਉਹ ਹੁਣ ਇੱਥੇ ਨਿਬੇੜਤਾ ਸਾਰਾ ਕੁਛ। ਮੇਰੇ ਕੋਲ ਇਕੱਲੀ ਫਰੂਟੀ ਰਹਿ ਗਈ, ਉਹ ਗਾਹਾਂ ਜਾ ਕੇ ਛਕ ਲਾਂਗੇ ਤੇ ਅੱਗੇ ਮੱਥਾ ਲਾਉਣੇ ਆ ਗਾਹਾਂ ਵਾਲੀ ਚੜ੍ਹਾਈ ਨੂੰ ਆਪਾਂ। ਹੁਣ ਤੱਕ ਦਾ ਸਾਰਾ ਟਰੈਕ ਸੰਘਣੇ ਜੰਗਲ ਦੇ ਵਿੱਚ ਸੀਗਾ। ਆਲੇ ਦੁਆਲੇ ਵੱਡੇ ਵੱਡੇ ਦੇਵਦਾਰ ਦੇ ਦਰਖਤ ਸੀਗੇ ਤੇ ਦੂਰ ਦਿਖਦਾ ਵੀ ਨਹੀਂ ਸੀਗਾ। ਪਰ ਹੁਣ ਜਿੱਥੋਂ ਹੋ ਉੱਥੋਂ ਰੋਟੀਆਂ ਖਾ ਕੇ ਤੁਰਿਆਂਗੇ, ਉੱਥੋਂ ਦਸ ਕੁ ਕਦਮ ਪੱਟ ਕੇ ਆ ਮੈਦਾਨ ਆਉਂਦਾ ਇੱਕ ਖੁੱਲ੍ਹਾ ਜਿਹਾ। ਇੱਥੇ ਛੇਤੀ ਦਰਖਤ ਹੈ ਨਹੀਂਗਾ ਤੇ ਇੱਥੇ ਆ ਕੇ ਦੂਰ ਦੂਰ ਤੱਕ ਦਿਖਿਆ ਥੋੜਾ ਮੋਟਾ।
ਚੜ੍ਹਾਈ ਚੜ੍ਹਦਿਆਂ ਨੂੰ ਨਹੀਂ ਪਤਾ ਲੱਗਦਾ ਵੀ ਆਪਾਂ ਇੰਨੀ ਚੜ੍ਹਾਈ ਚੜ੍ਹੀ ਜਾਂਦੇ ਹੈਗੇ, ਕਿਉਂ ਨੀਵੀਂ ਪਾ ਕੇ ਪੈਰ ਚੱਕੀ ਜਾਂਦੇ ਆਂਗੇ। ਪਰ ਜਦੋਂ ਕਿਤੇ ਪਿੱਛੇ ਮੁੜ ਕੇ ਦੇਖਦੇ ਆਂਗੇ, ਪਤਾ ਲੱਗਦਾ ਵੀ ਵੀ ਤੂੰ ਵਧੀਆ ਪੱਬ ਪੱਟੀ ਜਾਂਦਾ ਹੈਗਾ, ਦੱਬੀ ਚੱਲ ਨੀਵੀਂ ਪਾ ਕੇ ਕੰਮ, ਤੇ ਆਪਦੇ ਆਪ ਨੂੰ ਹੌਸਲਾ ਮਿਲਦਾ। ਹੁਣ ਅਸੀਂ ਹਜੇ ਉੱਥੋਂ ਦਸ ਕੁ ਮਿੰਟ ਪਹਿਲਾਂ ਹੀ ਰੋਟੀ ਖਾ ਕੇ ਆਏ ਸੀਗੇ ਤੇ ਇੱਥੇ ਤੱਕ ਦਸ ਕੁ ਮਿੰਟਾਂ ਦੇ ਵਿੱਚ ਮੈਨੂੰ ਐਂ ਲੱਗਦਾ ਸੱਠ ਸੱਤਰ ਮੀਟਰ ਅਸੀਂ ਉੱਤੇ ਚੜ੍ਹੇ ਆਏ। ਕੱਲੀ ਫਰੂਟੀ ਰਹਿ ਗਈ ਸੀਗੀ ਇਹਨਾਂ ਦੀ ਦਿੱਤੀ ਹੋਈ। ਮੈਂ ਕਿਹਾ ਹੁਣ ਖੜੇ ਆਂਗੇ, ਲੱਗਦੇ ਹੱਥੇ ਵੀ ਨਿਬੇੜ ਦਈਏ, ਪਰਾਂ ਖਾਲੀ ਹੱਥ ਹੋ ਜਾਈਏ, ਮਨ 'ਚ ਝਾਕ ਜੀ ਨਹੀਂ ਰਹੂ ਭਈ ਤੇਰੀ ਜੇਬ 'ਚ ਫਲਾਨੀ ਚੀਜ਼ ਪਈ ਐ, ਛਕ ਲੈ। ਹੁਣ ਅੱਧੀ ਕੁ ਬਾਟ ਰਹਿ ਗਈ, ਇੱਧਰ ਨੂੰ ਜਾਣਾ ਹੈਗਾ ਆਪਾਂ ਨੇ। ਉੱਥੇ ਇੱਕ ਦੁਕਾਨ ਬਣੀ ਪਈ ਹੈ। ਮੇਰੇ ਤੋਂ ਗਲਤੀ ਇਹ ਹੋ ਗਈ, ਮੈਂ ਇੱਥੋਂ ਕੈਸ਼ ਨਹੀਂ ਚੱਕਿਆ ਮੈਂ ਬਿਲਕੁਲ ਵੀ, ਹਜ਼ਾਰ ਦੋ ਹਜ਼ਾਰ ਰੁਪਏ ਸਾਰਾ ਕੁਛ ਗੂਗਲ ਪੇ ਪੇਟੀਐਮ 'ਚ ਚੱਲਦਾ ਸੀਗਾ। ਤੇ ਹੁਣ ਇੱਥੇ ਕੱਲ੍ਹ ਦੀ ਰੇਂਜ ਨਹੀਂ ਹੈਗੀ। ਕੱਲ੍ਹ ਜਿਹੜੇ ਗ੍ਰਾਮ ਪਿੰਡ ਰੁਕੇ ਸੀਗੇ, ਉੱਥੋਂ ਕਿਸੇ ਦਾ ਵਾਈਫਾਈ ਮਿਲਿਆ ਸੀਗਾ ਚੋਰੀਓਂ ਜੇ, ਬਾਈ ਨੇ ਮੈਨੂੰ ਦੇ ਦਿੱਤਾ, ਕਹਿੰਦਾ ਕਿਸੇ ਹੋਰ ਨੂੰ ਦੱਸੀ ਨਾ। ਮੈਂ ਉੱਥੋਂ ਦੋ ਚਾਰ ਸਟੋਰੀਆਂ ਪਾਤੀਆਂ ਤੇ ਦੋ ਤਿੰਨ ਪੇਮੈਂਟਾਂ ਜਿਹੀਆਂ ਘੁਮਾਉਣੀਆਂ ਸੀਗੀਆਂ, ਟਾਈਮ ਲੱਗਦੇ ਸਾਰ ਉਹ ਘੁਮਾਤੀਆਂ। ਤਾਂ ਹੁਣ ਟੈਨਸ਼ਨ ਫਰੀ ਹੋ ਗਏ। ਹੁਣ ਪਰਸੋਂ ਨੂੰ ਛੇ ਤਰੀਕ ਨੂੰ ਆਪਾਂ ਰੇਂਜ ਦੇ ਵਿੱਚ ਆਵਾਂਗੇ। ਮੇਨ ਮੈਨੂੰ ਪਛਤਾਵਾ ਥੋੜ੍ਹਾ ਜਿਹਾ ਆਈ ਪੀ ਐਲ ਦਾ, ਕਿਉਂਕਿ ਮੈਨੂੰ ਨਵੀਂ ਜੀ ਚੱਸ ਪਈ ਸੀਗੀ ਆਈ ਪੀ ਐਲ ਦੀ ਸਾਲ ਕੁ ਪਹਿਲਾਂ। ਅੱਜ ਹੈਗਾ ਆਈ ਪੀ ਐਲ ਦਾ ਫਾਈਨਲ ਪੰਜਾਬ ਤੇ ਆਰ ਸੀ ਬੀ ਦਾ। ਅੱਜ ਸਾਡੇ ਕੋਲ ਇੰਟਰਨੈਟ ਹੋਣਾ ਨਹੀਂ ਤੇ ਸਾਨੂੰ ਪਤਾ ਲੱਗੂਗਾ ਛੇ ਤਰੀਕ ਨੂੰ ਵੀ ਭਾਈ ਕਿਹਨੇ ਟਰੋਫੀ ਨੂੰ ਹੱਥ ਪਾਇਆ। ਬਾਕੀ ਮਿਹਨਤ ਕੀਤੀ ਹੈ ਸਾਰਿਆਂ ਨੇ ਵੀ ਜਿਹੜਾ ਵਧੀਆ ਖੇਡੂ ਉਹ ਜਿੱਤੂ। ਆ ਬਾਕੀ ਗੁਜਰਾਤੀ ਬਾਈ ਖੜ੍ਹੇ ਨੇ, ਇਹ ਸਾਰੇ ਬੈਂਗਲੁਰੂ ਸਪੋਰਟਰ ਨੇ। ਇਹ ਮੈਨੂੰ ਕੱਲ੍ਹ ਵੀ ਕਹਿੰਦੇ ਸੀ ਭਈ ਅਸੀਂ ਆਰ ਸੀ ਬੀ ਨੂੰ ਜਿਤਾ ਕੇ ਖੁਸ਼ ਹਾਂ। ਮੈਂ ਕਿਹਾ ਭਾਈ ਤੁਸੀਂ ਖੁਸ਼ ਹੋਣੇ ਚਾਹੀਦੇ ਆ, ਪਰ ਟਰਾਫੀ ਅਸੀਂ ਜਿੱਤਾਂਗੇ। ਧੰਨਵਾਦ।
લા ધક્કો, આ ધક્કો મારે આપણને મારા બેટા.
ਇਦਾਂ ਦੀ ਵੀ ਚੜ੍ਹਾਈ ਆਈ ਜਾਂਦੀ ਅੱਜ ਸਵੇਰ ਦੀ, ਤੇ ਚੜ੍ਹੀ ਵੀ ਜਾਂਦੇ ਆਂਗੇ ਕਰੜੇ ਜੇ ਹੋ ਕੇ। ਮੈਨੂੰ ਇਹ ਲੱਗਦਾ ਵੀ ਅਸੀਂ ਨੇ ਸਾਢੇ ਗਿਆਰਾਂ ਪੌਣੇ ਬਾਰਾਂ ਹੋ ਗਏ, ਅੱਧਾ ਤੈ ਅੱਧਾ ਪੈਂਡਾ ਮੁਕਾ ਲਿਆ, ਜਦ ਕਿ ਇਹੋ ਜਿਹਾ ਰਾਹ ਸਾਰੀਆਂ ਕੰਪਨੀਆਂ ਵਾਲੇ ਜਿਹੜੇ ਟਰੈਕਰ ਸੀਗੇ, ਹੋਰ ਬੰਦੇ ਸੀਗੇ, ਉਹ ਸਾਡੇ ਨਾਲੋਂ ਪਿੱਛੇ ਨੇਗੇ।
ਸਾਡੇ ਵਾਲੇ ਦਬਦੇ ਨਹੀਂ ਹੈਗੇ। ਸਾਡੇ ਨਾਲ ਇੱਕ ਤਾਂ ਨਵੇਂ ਜਵਾਕ ਨੇਗੇ, ਨਵੇਂ ਮੁੰਡੇ, ਇਹ ਪਤੰਦਰ ਪੰਪ ਬਹੁਤ ਦਿੰਦੇ ਹੈਗੇ ਇੱਕ ਦੂਜੇ ਨੂੰ। ਹੱਲਾ ਸ਼ੇਰੀ ਨਾਲ ਹੀ ਅੱਧਾ ਤਾਂ ਬੰਦਾ ਤਹਾਂ ਚੜ ਜਾਂਦਾ ਹੈਗਾ। ਬਾਕੀ ਗੱਲਾਂ ਬਾਤਾਂ ਮੁੱਕਣ ਨਹੀਂ ਦਿੰਦੇ ਹੈਗੇ ਇਹ। ਨੀਵੀਂ ਪਾ ਕੇ ਗੱਲਾਂ ਕਰੀ ਜਾਂਦੇ ਆ ਤੇ ਪੈਰ ਪੱਟੀ ਜਾਂਦੇ ਆ ਤੇ ਬਾਟ ਨਿਬੜੀ ਜਾਂਦੀ ਹੈਗੀ। ਅਸਲੀ ਪੱਟਾਂ ਦੇ ਜ਼ੋਰ ਦਾ ਹੁਣ ਪਤਾ ਲੱਗੂ। ਜ਼ਿਆਦਾਤਰ ਸਾਰਿਆਂ ਕੋਲ ਹੀ ਪਾਣੀ ਥੋੜਾ ਥੋੜੀ ਰਹਿ ਗਿਆ ਤੇ ਨਿਬੜਨ ਵਾਲਾ ਹੀ ਹੈਗਾ। ਪਾਣੀ ਭਰਨ ਨੂੰ ਕੋਈ ਝਰਨਾ ਨਹੀਂ ਆਇਆ, ਕੋਈ ਪੈਪ ਨਹੀਂ ਦੱਬੀ ਹੋਈ ਇੱਥੇ। ਲਗਭਗ ਅੱਧੀ ਵਾਟ ਹਜੇ ਪਈ ਹੈਗੀ ਤੇ ਟਾਈਮ ਹੋ ਗਿਆ ਸਹੀ ਇੱਕ ਵੱਜ ਗਿਆ। ਦੇਖਦੇ ਹਾਂ ਹੁਣ ਪਾਣੀ ਬਿਨਾਂ ਕਿੰਨਾ ਕੁ ਟਾਈਮ ਸਰੀਰ ਚੱਲਦਾ ਹੈਗਾ, ਨਹੀਂ ਫਿਰ ਕੋਈ ਨਾ ਕੋਈ ਹੱਲ ਮੰਗ ਤੰਗ ਕੇ ਕੱਢਾਂਗੇ। ਕੱਪੜੇ ਲਗਭਗ ਛੇ ਸੱਤ ਕਿਲੋਮੀਟਰ ਚੜ੍ਹਾਈ ਚੜ੍ਹਨ ਤੋਂ ਬਾਅਦ ਇਹ ਕੈਂਪ ਸਾਈਟ ਆਈ ਹੈਗੀ। ਅਫਸੋਸ ਦੀ ਗੱਲ ਇਹ ਹੈ, ਪਰ ਇਹ ਸਾਡੀ ਕੈਂਪ ਸਾਈਟ ਨਹੀਂ ਹੈਗੀ। ਸਾਡੀ ਕੈਂਪ ਸਾਈਟ ਹੈਗੀ ਉਹ ਟ੍ਰੇਲ ਜਾ ਕੇ ਇਹ ਪਹਾੜ ਦੇ ਪਰਲੇ ਪਾਸੇ, ਪਰ ਇੱਥੋਂ ਦਾ ਝਾਕਾ ਬਹੁਤ ਸੋਹਣਾ ਹੈ। ਇੱਧਰ ਬਰਫਾਂ ਮੱਥੇ ਲੱਗਦੀਆਂ ਨੇ ਤੇ ਇੱਧਰਲੀ ਸਾਈਡ ਦਾ ਵਿਊ ਉਦਾਂ ਹੀ ਬਾਹਲਾ ਚੰਗਾ ਹੈਗਾ। ਜਿੰਨਾ ਹੀ ਉੱਤੇ ਜਾਈ ਜਾਂਦੇ ਆ, ਉਨਾ ਹੀ ਸੋਹਣਾ ਲੱਗੀ ਜਾਂਦਾ ਤਾਹਾਂ ਤੋਂ ਇਹ ਦ੍ਰਿਸ਼। ਬਹੁਤ ਮਨਮੋਹਕ ਦ੍ਰਿਸ਼ ਹੈ, ਸੋਹਣਾ ਹੀ ਬਹੁਤ ਲੱਗ ਰਿਹਾ ਹੈ ਇੱਥੋਂ ਆ ਕੇ। ਸਾਹ ਨਾਲ ਸਾਹ ਨਹੀਂ ਰਲਦਾ, ਪਰ ਆਨੰਦ ਆ ਰਿਹਾ ਦੇਖ ਕੇ ਆਹ ਕੁਛ। ਵਿੱਚ ਵਿੱਚ ਪੱਥਰ ਐ ਕੱਟੇ ਪਏ ਨੇ ਜਿਵੇਂ ਜਮਾ ਮਿਣ ਕੇ ਮਸ਼ੀਨ ਨਾਲ ਕੱਟੇ ਹੁੰਦੇ ਨੇ, ਖੂੰਜੇ ਕੱਢੇ ਹੁੰਦੇ ਨੇ। ਪਰ ਇਹ ਕਾਰੀਗਰੀ ਕਿਸੇ ਮਨੁੱਖ ਦੀ ਨਹੀਂ, ਇਹ ਕਿਸੇ ਕੁਦਰਤ ਦੀ ਹੈ। ਬਿਊਟੀ। ਆਹ ਵੱਡੇ ਵੱਡੇ ਪੱਥਰਾਂ ਨਾਲ ਮੱਥਾ ਲੱਗਿਆ ਹੈਗਾ। ਇਹਨਾਂ ਤੇ ਰਾਹ ਦਾ ਵੀ ਥੋੜਾ ਜਿਹਾ ਘੱਟ ਪਤਾ ਲੱਗਦਾ ਤੇ ਇਹ ਉੱਚੇ ਤੇ ਗੋਲ ਵੀ ਵਾਲੇ ਨੇ। ਪੈਰ ਸੋਚ ਕੇ ਜੇ ਧਰਨਾ ਪੈਂਦਾ, ਫੌ ਨਹੀਂ ਪੈਂਦਾ ਇੰਨਾ ਉੱਚਾ ਪੈਰ ਚੱਕ ਕੇ ਧਰਨ ਦਾ। ਪਰ ਉਹ ਇਹ ਖੁਸ਼ੀ ਹੈ ਵੀ ਅਸੀਂ ਲਾਗੇ ਲਾਗੇ ਪੰਦਰਾਂ ਕੁ ਵੀਹ ਮਿੰਟਾਂ ਨੂੰ ਅਸੀਂ ਸਮਾਨ ਮੋਢਿਆਂ ਤੋਂ ਲਾਹ ਦਾਂਗੇ। ਜਿਵੇਂ ਕਿਸੇ ਆਰੇ ਨਾਲ ਨਹੀਂ ਚੀਰ ਦਿੱਤਾ ਹੁੰਦਾ ਵਿਚਾਲੇ, ਉਵੇਂ ਪੱਥਰ ਜਮੀ ਫਾੜੀ ਲੋਟ ਕੱਟਿਆ ਪਿਆ ਥੱਲੋਂ ਉੱਤੋਂ। ਇਧਰੋਂ ਆਇਆਂਗੇ ਤੇ ਸਾਹਮਣੇ ਆ ਕੁਛ ਹੈ, ਬਹੁਤ ਸੋਹਣਾ ਝਾਕਾ ਬਣਦਾ ਹੈ। ਮਗਰਲੀ ਜਿਹੜੀ ਕੈਂਪ ਸਾਈਟ ਸੀਗੀ ਉਹ ਤੋਂ ਵੀ ਇੱਧਰ ਵਧੀਆ ਲੱਗਦਾ ਝਾਕਾ ਮੈਨੂੰ। ਕੈਂਪ ਸਾਈਟ ਆਪਣੀ ਮੈਨੂੰ ਇਹੀ ਲੱਗਦਾ ਵੀ ਆਪਣੇ ਅੱਖਾਂ ਦੇ ਸਾਹਮਣੇ ਹੈ।
कल ये रास्ता से ऊपर जाना है क्या?
ਕਹਿੰਦੇ ਮੌਤ ਨਾਲ ਮਖੌਲਾਂ ਹੋ ਰਹੀਆਂ ਨੇ ਇੱਥੇ, ਮੌਤ ਨਾਲ, ਮੌਤ ਨੂੰ ਟੱਚ ਜਾਣਦੇ ਨੇ ਨੌਜਵਾਨ ਇੱਥੇ। ਹੁਣ ਹੌਸਲੇ ਪੈ ਗਏ, ਮੂੰਹ ਤੇ ਹਾਸੇ ਆ ਗਏ ਆ ਤੰਬੂ ਦੇਖ ਕੇ। ਇਹ ਤੋਂ ਦਸ ਮਿੰਟ ਪਹਿਲਾਂ ਮੂੰਹ ਉੱਡੇ ਪਏ ਸੀ ਵੀ ਕਦੋਂ ਆਊ, ਕਦੋਂ ਆਊ।
ਬਾਈ ਨੇ ਸਾਡੇ ਨਵੇਂ ਗਾਈਡ, ਇਹ ਕਹਿੰਦੇ ਦਰਖਤ ਥੱਲੇ ਤੁਸੀਂ ਆਪਦੀ ਜਾਨ ਬਚਾ ਲਓ ਜੇ ਬਚਣਾ।
New guide. हाँ।
ਕੈਂਪ ਸਾਈਟ ਕੋਲੇ ਇਹ ਗੱਲ ਆ ਕੇ ਇਹ ਨਾ ਹੋਵੇ ਤੁਸੀਂ ਜਾਨ ਆਪਦੀ ਗਵਾ ਬੈਠੋ। ਮੁਸਾਫਿਰ, what you want to say, bro?
Everybody should take care themselves
Okay.
Stay safe.
and मजाक करो, लेकिन अपने आँख कान हाथ खुला रखो सब कुछ,
Okay. Oh.
क्योंकि यहाँ पर एक बार गिरोगे तो बहुत महंगा पड़ेगा।
Yeah yeah yeah.
Hello hello.
ਕਹਿੰਦੇ ਫਾਈਨਲੀ ਤੰਬੂਆਂ ਦਾ ਆਸਰਾ ਲੈਣਗੇ ਨੌਜਵਾਨ ਇੱਥੇ ਹੁਣ। ਕਹਿੰਦੇ ਲੱਤਾਂ ਨੇ ਜਵਾਬ ਦਿੱਤਾ ਜਿੱਥੇ, ਜਿੱਥੇ ਢੂਈਆਂ ਨੇ ਜਵਾਬ ਦਿੱਤਾ, ਉੱਥੇ ਹੁਣ ਕਬੱਡੀ ਆਪ ਇੱਥੇ ਪੈਣੀ ਹੈ। ਮੁੰਡੇ ਲਗਾਤਾਰ ਪੈਰ ਚੱਕਦੇ ਆਉਂਦੇ ਸੀ ਤੇ ਚੜ੍ਹਾਈਆਂ ਵਾਲੀਆਂ ਬਾਟਾਂ ਨਿਬੇੜਦੇ ਤੁਰੇ ਆਉਂਦੇ ਸੀਗੇ, ਪਰ ਟਾਈਮ ਸਾਢੇ ਤਿੰਨ ਪੌਣੇ ਚਾਰ ਦਾ ਹੋ ਗਿਆ। ਜਿਹੜਾ ਮਿਥਿਆ ਹੋਇਆ ਟਾਈਮ ਸੀ ਤੇ ਮਿਥੇ ਹੋਈ ਥਾਂ ਤੇ ਆਪਾਂ ਪਹੁੰਚ ਗਏ ਅੱਜ। ਮਿਥੇ ਹੋਏ ਥਾਂ ਦਾ ਨਾਂ ਗਾ ਮਿਨਥਾਚ ਕੈਂਪ ਸਾਈਟ। ਇਹਦਾ ਐਲਟੀਟਿਊਡ ਆ ਗਿਆਰਾਂ ਹਜ਼ਾਰ ਇੱਕ ਸੌ ਚੁਰੰਜਾ ਫੁੱਟ ਤੇ ਤੇਤੀ ਸੌ ਨੜਿਨਵੇਂ ਮੀਟਰ। ਇਹਦਾ ਮਤਲਬ ਆਪਾਂ ਟਰੀ ਲਾਈਨ ਦੇ ਖਤਮ ਹੋਣ ਦੇ ਬਿਲਕੁਲ ਕੰਢੇ ਤੇ ਖੜੇ ਆਂਗੇ। ਇੱਥੋਂ ਤੁਸੀਂ ਉੱਪਰ ਦੇ ਵੀ ਦੇਖ ਵੀ ਸਕਦੇ ਹੋ, ਦਰਖਤ ਘਟਣੇ ਸ਼ੁਰੂ ਹੋ ਗਿਆ ਪਹਾੜਾਂ ਤੇ, ਤੇ ਇਦੂ ਗਾਹਾਂ ਕੱਲ੍ਹ ਨੂੰ ਆਪਣੀ ਟਰੀ ਲਾਈਨ ਬਿਲਕੁਲ ਖਤਮ ਹੋ ਜੂ ਤੇ ਆਪਾਂ ਉੱਤੇ ਹੋਵਾਂਗੇ। ਆਪਾਂ ਨੂੰ ਬਰਫ਼ ਦੇ ਟਾਕਰੇ ਹੋਣਗੇ ਕੱਲ੍ਹ ਨੂੰ। ਵੀਡੀਓ ਜਿਹੜੀ ਹੁਣ ਤੱਕ ਦੇਖ ਰਹੇ ਹੋ ਤੁਸੀਂ, ਇਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਆਪਦਾ ਕਮੈਂਟ ਜ਼ਰੂਰ ਛੱਡਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤਾਂ ਜ਼ਰੂਰ ਕਰਿਆ ਕਰੋ। ਹੁਣ ਸਾਨੂੰ ਆਹ ਕੈਂਪ ਸਾਈਟਾਂ ਅਲੋਟ ਕਰਤੀਆਂ, ਕਹਿੰਦੇ ਭਾਈ ਤੁਸੀਂ ਆਪਦਾ ਸਮਾਨ ਰੱਖੋ ਤੇ ਆਰਾਮ ਕਰੋ। ਇੱਕ ਟੈਂਟ ਦੇ ਵਿੱਚ ਤੁਸੀਂ ਤਿੰਨ ਤਿੰਨ ਜਾਣੇ ਪਵੋਗੇ, ਵਧੀਆ ਖੁੱਲ੍ਹੇ ਡੁੱਲੇ ਇੱਕ ਟੈਂਟ ਦੇ ਵਿੱਚ ਤਿੰਨ ਜਾਣੇ ਅਸੀਂ ਪੈ ਜਾਂਗੇ। ਸਮਾਨ ਰੱਖ ਲਿਆ, ਕਿਣ ਮਿਣ ਥੋੜ੍ਹੀ ਜਿਹੀ ਸ਼ੁਰੂ ਹੋ ਗਈ। ਬਾਕੀ ਇੱਥੇ ਪੰਛੀ ਇਕੱਲੇ ਕਾਂ ਹੀ ਨੇ, ਹੋਰ ਕੋਈ ਪੰਛੀ ਦਿਖਦਾ ਨਹੀਂ। ਚਾਰੇ ਪਾਸੇ ਕਾਂ ਹੀ ਕਾਂ ਦਿਖਦੇ ਨੇ ਉੱਡਦੇ, ਕਾਂ ਕਾਂ ਹੋਈ ਰਹਿੰਦੀ ਹੈਗੀ। ਆਹ ਜਿਹੜੇ ਵੱਡੇ ਤੰਬੂ ਨੇਗੇ, ਇਹ ਨੇ ਰਸੋਈਆਂ, ਇਹਨਾਂ ਦੇ ਵਿੱਚ ਖਾਣੇ ਬਣਾਉਂਦੇ ਨੇਗੇ ਤੇ ਖਾਣੇ ਸਾਡੇ ਵਰਗੇ ਜਿਹੜੇ ਆਉਂਦੇ ਨੇਗੇ ਇੱਥੇ ਘੁੰਮੱਕੜ, ਉਹਨਾਂ ਨੂੰ ਛਕਾ ਦਿੰਦੇ ਨੇ ਭਾਈ। ਸੋਲਰ ਪਲੇਟਾਂ ਪਈਆਂ ਨੇ, ਥੋੜ੍ਹਾ ਮੋਟਾ ਕਿਤੇ ਨਾ ਬੱਲਬ ਜਗਦਾ ਕਰਿਆ ਹੋਇਆ ਇੱਥੇ ਵੀ। ਬਾਕੀ ਚਾਰੇ ਪਾਸੇ ਵਿਊ ਹੱਦੋਂ ਹੀ ਵੱਧ ਸੋਹਣਾ ਹੈਗਾ। ਇੱਧਰਲੀ ਸਾਈਡ ਬੇਸ਼ੱਕ ਆਪਾਂ ਨੂੰ ਕੁਛ ਨਹੀਂ ਦਿਖਦਾ, ਪਰ ਜਿਹੜਾ ਇੱਧਰਲੀ ਸਾਈਡ ਵਾਲਾ ਝਾਕਾ ਆ ਗਿਆ ਆਹ, ਇਹ ਬਹੁਤ ਸੋਹਣਾ ਹੈਗਾ। ਉਹ ਉੱਥੇ ਤੱਕ ਘੋੜੇ ਚਰੀ ਜਾਂਦੇ ਹੈਗੇ। ਤੁਹਾਨੂੰ ਇਹ ਲੱਗਦਾ ਹੋਊ ਵੀ ਨੇੜੇ ਜਿਹਾ ਇਹ ਪਹਾੜ, ਪਰ ਨੇੜੇ ਨਹੀਂ ਹੈਗਾ, ਬਹੁਤ ਜ਼ਿਆਦਾ ਦੂਰ ਆ ਇਹ। ਵੱਡਾ ਪਹਾੜ ਬਹੁਤ ਜ਼ਿਆਦਾ ਆ, ਤਾਂ ਕਰਕੇ ਨੇੜੇ ਲੱਗਦਾ ਵੀਡੀਓ ਦੇ ਵਿੱਚ ਮੈਂ ਵੀ ਹੁਣ ਦੇਖ ਰਿਹਾ ਗਾ। ਬਹੁਤ ਸੋਹਣਾ ਝਾਕਾ ਬਣਦਾ ਹੈਗਾ। ਬਾਕੀ ਹੁਣ ਛਕਣ ਛਕਾਉਣ ਨੂੰ ਦੇਖਦੇ ਹਾਂ ਕੀ ਦਿੰਦੇ ਨੇਗੇ।
ਛਕਣ ਛਕਾਉਣ ਨੂੰ ਜਿਹੋ ਜਿਹਾ ਵੀ ਕੁਛ ਦਿੱਤਾ ਭਾਈ ਆਪਾਂ ਚੁੱਪ ਕਰਕੇ ਖਾ ਲਾਂਗੇ, ਕਿਉਂਕਿ ਆਪਣੇ ਕੋਲੇ ਇੱਥੇ ਕੋਈ ਹੋਰ ਹੱਲ ਵੀ ਨਹੀਂ ਹੈਗਾ। ਛਕ ਕੇ ਇੱਥੇ ਦੇਖਦੇ ਆਂਗੇ। ਗਰਾਊਂਡ ਵੀ ਵਧੀਆ ਹੈਗਾ, ਕ੍ਰਿਕਟ ਵਾਲੀਆਂ ਵਿਕਟਾਂ ਜਿਹੀਆਂ ਗੱਡੀਆਂ ਪਈਆਂ ਨੇ। ਜੇ ਮੌਸਮ ਸਹੀ ਰਿਹਾ ਆਪਾਂ ਪੰਜ ਛੇ ਸ਼ਾਟ ਮਾਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਫਾਈਨਲ ਆਪਾਂ ਤੋਂ ਅੱਜ ਮਿਸ ਹੋ ਗਿਆ, ਫਾਈਨਲ ਨਹੀਂ ਦੇਖਿਆ ਜਾਣਾ। ਮੈਂ ਤਾਂ ਇਹੀ ਉਮੀਦ ਕਰਦਾ ਵੀ ਪੰਜਾਬ ਐਤਕੀ ਟਰੋਫੀ ਨੂੰ ਜੱਫਾ ਮਾਰੇ ਤੇ ਪਰਾਂ ਘਰੇ ਲੈ ਕੇ ਆਵੇ ਟਰੋਫੀ, ਕਿਸੇ ਨੂੰ ਮੂੰਹ ਦਿਖਾਉਣ ਜੋਗਰੇ ਹੋ ਜਾਂਗੇ ਵੀ ਭਈ ਹਾਂ ਪੰਜਾਬ ਦੀ ਟੀਮ ਨੇ ਬੇਸ਼ੱਕ ਅਠਾਰਾਂ ਸਾਲ ਬਾਅਦ ਕੀਤਾ, ਪਰ ਕਿਤੇ ਨਾ ਕਿਤੇ ਕੀਤਾ ਜ਼ਰੂਰ ਆ। ਬਾਕੀ ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰ ਦਿਓ ਕਿਹੜੀ ਆਈ ਪੀ ਐਲ ਦੀ ਟੀਮ ਨੂੰ ਤੁਸੀਂ ਸਪੋਰਟ ਕਰਦੇ ਸੀ ਤੇ ਕਰਦੇ ਹੋ, ਕਿਹੜੀ ਨੂੰ ਜਿੱਤਣ ਦਾ ਹੱਕਦਾਰ ਹੈ। ਓਕੇ ਬਾਈ। ਕੱਲਾ ਮੀਂਹ ਸੋਚਦੇ ਸੀ ਵੀ ਕੱਲਾ ਮੀਂਹ ਪਊਗਾ, ਨਾਲ ਬਰੀਕ ਬਰੀਕ ਭਾਈ ਕੜੇ ਉਤਰਿਆ ਏ, ਬਰੀਕ ਬਰੀਕ ਜੀ ਨਹੀਂ ਹੈਗੇ, ਦੇਖ ਲਓ ਤੁਸੀਂ, ਦੇਖਦੇ ਹੋਣਗੇ ਤੁਹਾਨੂੰ ਵੀਡੀਓ ਦੇ ਵਿੱਚ। ਅਸੀਂ ਅਜੇ ਸਲਾਹਾਂ ਜੀਆਂ ਬਣਾਉਂਦੇ ਸੀ ਵੀ ਭਾਈ ਚਲੋ ਖੇਡਦੇ ਆਂਗੇ, ਰੱਬ ਥਾਪੀਆਂ ਮਾਰ ਕੇ ਕਹਿੰਦਾ ਆਜੋ ਫਿਰ ਖੇਡ ਕੇ ਦਿਖਾਓ ਕੁਛ ਮੇਰੇ ਹੁੰਦੇ।
और कुछ कुछ और
ਗੜੋ ਗੜੀ ਕਰਤਾ ਕੰਮ ਭਾਈ ਇੱਥੇ। ਹੁਣ ਅੰਦਰ ਵੜ ਗਿਆ ਕੁੱਲ ਆਪੋ ਆਪਣੇ ਤੰਬੂਆਂ ਦੇ ਵਿੱਚ, ਦੇਖਦੇ ਹਾਂ ਕਦੋਂ ਹਟਦਾ ਕਿ ਨਹੀਂ। ਬਾਕੀ ਫਿਰ ਨਹੀਂ ਭਾਈ ਅੰਦਰ ਹੀ ਰੋਟੀਆਂ ਮੰਗਾ ਕੇ ਛਕ ਕੇ ਨੀਂਦ ਕੁੱਟਾਂਗੇ।
वो वाला है भाई। ओले गिर रहा है अभी, देखो बर्फ गिर रहा है अभी, ओले ओले गिर रहा है छोटा छोटा, तो आपको दिखाई दे रहा है। तो अच्छे टाइम पे ही पहुंच चुके हैं, नहीं तो रास्ते में थोड़ा प्रॉब्लम होता।
Then seven सात बजे के आसपास, दस मिनट आगे पीछे हो सकता है। डिनर टाइम का ख्याल रखना, ठीक है? ओके, क्योंकि माउंटेन में टाइम की बहुत वैल्यू है।
ਯਾ
अगर आप लेट होते हो, ठीक है, आपको खाना फिर ठंडा मिलेगा, ठीक है ना?
ਯਾ ਬ్రో।
इसलिए टाइम का बहुत ख्याल रखना आप लोगों ने। ओके, जो टाइम है उसी टाइम से आना है, ठीक है? हो सके तो शेयर
सब जा पाएंगे एक साथ इतना लोग?
धीरे धीरे चलो, धीरे धीरे। हो सके तो शेयर कर लेना।
कहाँ जाना है वहाँ पे? हम्म। आ जाओ चलें।
ਸਨੈਕਸ ਕਹਿ ਕੇ ਸਾਨੂੰ ਭਈ ਆਹ ਫੜਾਤਾ, ਕਹਿੰਦੇ ਤੁਸੀਂ ਮਕਰੋਨੀ ਖਾਓ। ਮੈਂ ਤਾਂ ਸੁਣਿਆ ਪਹਿਲੀ ਵਾਰ ਆ ਤੇ ਦੇਖਿਆ ਵੀ ਪਹਿਲੀ ਵਾਰ ਆ। ਮੈਂ ਪਹਿਲਾਂ ਕਿਹਾ ਮੈਂ ਕਿਤੇ ਪਾਸਤਾ ਹੈਗਾ, ਚੱਲ ਇੱਕ ਦੋ ਵਾਰੀ ਖਾਧਾ ਤੇ ਅੱਜ ਫੇਰ ਖਾ ਲਾਂਗੇ। ਪਰ ਨੂਣ ਮਿਰਚ ਵਧੀਆ ਹੈਗਾ, ਲੰਘ ਜੂ ਗਲੇ ਥੱਲੇ ਚੱਲ ਇੱਕ ਵਾਰੀ। ਬਾਕੀ ਚਾਹ ਹੈਗੀ ਆ, ਉੱਤੋਂ ਦੀ ਚਾਹ ਦੀ ਗਲਾਸੀ ਮਾਰਾਂਗੇ, ਉੱਤੋਂ ਢਕਾਰ ਮਾਰਦੇ ਹੋ ਜਾਂਗੇ। ਬਾਕੀ ਸਾਰੇ ਲੰਗਰ ਛਕੀ ਜਾਂਦੇ ਆ। ਫੀਲਡ ਪੂਰੀ ਸਜ ਚੁੱਕੀ ਹੈ ਗਰਾਊਂਡ ਦੇ ਵਿੱਚ। ਗਰਾਊਂਡ ਅਸੀਂ ਚੂਜ਼ ਕੀਤਾ ਚੌਦਾਂ ਹਜ਼ਾਰ ਫੁੱਟ ਦੀ ਉਚਾਈ ਤੇ, ਬਹੁਤ ਸੋਹਣਾ ਗਰਾਊਂਡ ਹੈ, ਧਰਮਸ਼ਾਲਾ ਵਾਲਾ ਤੋਂ ਵੀ ਸੋਹਣਾ ਗਰਾਊਂਡ ਹੈ ਇਹ।
ਇੱਥੇ ਅਸੀਂ ਨੇ ਦੋ ਟੀਮਾਂ ਬਣਾ ਲੀਆਂ, ਇੱਕ ਆਰਸੀਬੀ ਤੇ ਇੱਕ ਪੰਜਾਬ। ਆਰਸੀਬੀ ਦੀ ਬੋਲਿੰਗ ਆ ਗਈ ਪਹਿਲਾਂ, ਅਸੀਂ ਟਾਸ ਜਿੱਤ ਗਏ ਤੇ ਸਾਡੀ ਬੈਟਿੰਗ ਆ ਗਈ ਪਹਿਲਾਂ। ਆਪਣੀ ਟੀਮ ਦੇ ਵਿੱਚ ਕਸ਼ਮੀਰੀ, ਹਿਮਾਚਲੀ ਤੇ ਪੰਜਾਬੀ, ਮੈਂ ਕੱਲਾਂਗਾ। ਦੇਖਦੇ ਹਾਂ, ਅਸੀਂ ਨੇ ਪਹਿਲਾਂ ਬੈਟਿੰਗ ਚੂਜ਼ ਕੀਤੀ ਹੈਗੀ, ਕਿੰਨੇ ਰਨਾਂ ਦਾ ਟੀਚਾ ਦਿੰਨੇ ਆਂਗੇ ਉਹ ਹੁਣ ਤੁਹਾਨੂੰ ਥੋੜੇ ਟਾਈਮ ਤੱਕ ਪਤਾ ਲੱਗੂ। ਆਰਸੀਬੀ ਦੀ ਬੋਲਿੰਗ ਦੇਖਦੇ ਆਪਾਂ। ਓਏ, ਇੱਕ ਔਰ ਸਿੱਕਾ। ਆਰਸੀਬੀ ਨੇ ਸਲੋ ਬੋਲਰ ਲਾਂਚ ਕੀਤਾ, ਪਹਿਲੀ ਦੀ ਸਿੱਕਾ। ਓਏ ਯਾਰ, ਵਾਈਡ ਬਾਲ। ਉਹ ਉਣਾਹਠ, ਉਣਾਹਠ ਹੈ ਬ్రో, ਅਠਵੰਜਾ ਹੈ। ਮੈਚ ਪੂਰਾ ਭਖ ਗਿਆ। ਆਰਸੀਬੀ ਦੇ ਤਿੰਨ ਓਵਰਾਂ ਦੇ ਵਿੱਚ ਸੱਤ ਰਨ ਨੇ ਤੇ ਚਾਰ ਆਊਟ ਨੇ। ਓਏ, ਚੌਥਾ ਓਵਰ ਚੱਲੀ ਜਾਂਦਾ ਹੈਗਾ। ਘੱਟੋ ਘੱਟ ਬਵੰਜਾ ਰਨ ਚਾਹੀਦੇ ਨੇ ਦੋ ਤਿੰਨ ਓਵਰਾਂ ਦੇ ਵਿੱਚ ਇਹਨਾਂ ਨੂੰ। ਇਹੀ ਫਾਈਨਲ ਦੀ ਐਡੀਸ਼ਨ ਹੋਊਗੀ, ਇਹ ਰੀਅਲ ਦੇ ਵਿੱਚ ਵੀ ਫਾਈਨਲ ਇਦਾਂ ਹੀ ਹੋਊਗਾ। ਇਹ ਮੁੰਡਾ ਕੱਟੜ ਫੈਨ ਆਰਸੀਬੀ ਦਾ, ਸ਼ਰਟ ਵੀ ਲੈ ਆਇਆ ਸਪੈਸ਼ਲ, ਕਹਿੰਦਾ ਮੈਂ ਪਾਉਂਗਾ। ਇਹਨੇ ਆਰਸੀਬੀ ਦੀ ਟੀਮ ਟੀਮ ਚੂਜ਼ ਕੀਤੀ ਸੀਗੀ। ਆਲ ਆਊਟ ਹੋਣ ਵਾਲੀ ਅੱਠ ਰਨਾਂ ਦੇ। ਉਹ ਦੇ ਦੇ ਨੇ ਫ੍ਰੀ ਫੰਡ ਦੇ ਆਰਸੀਬੀ ਨੂੰ ਯਾਰ, ਕਿਆ ਰਾ ਚੱਕਰ ਪੈਂਦਾ ਆ। ਤੰਬੂਆਂ ਦਾ ਚੌਕਾ ਤੇ ਛੱਕਾ ਹੈਗਾ। ਪੰਜਵਾਂ ਓਵਰ ਚੱਲਦਾ ਬਾਈ। ਪਹਿਲਾ ਮੈਚ ਅਸੀਂ ਜਿੱਤ ਗਏ। ਆਰਸੀਬੀ ਨੇ ਉੱਨੀ ਰਨ ਬਣਾਏ ਨੇ ਬਾਈ ਛੇ ਓਵਰਾਂ ਦੇ ਵਿੱਚ, ਅਸੀਂ ਬਣਾਏ ਸੀਗੇ ਅਠਵੰਜਾ। ਹੁਣ ਦੂਜਾ ਮੈਚ ਲਾਇਆਗਾ, ਹੁਣ ਦੇਖਦੇ ਆਂਗੇ ਕੀ ਬਣਦਾ। पंजाब के तीन मैच हुए थे आरसीबी के साथ। आरसीबी के कैप्टन जे हैं, कैसे फील हो रहा है दो मैच हार के?
ए, एक मैच हम जीता है।
लास्ट में चलो उसमें तो मैं ओवर नहीं डाला था ब्रो।
अंत भला तो सब भला, अंत भला सब भला।
<laughs>
आज शाम को आरसीबी कप ले रही है,
ਉਹ ਬਹੁਤ ਘੈਂਟ ਖੇਡੇ ਬਾਈ ਯਾਰ ਅਸੀਂ, ਬਹੁਤ ਸਵਾਦ ਆਇਆ ਇੱਥੇ,
कप ले रही है आरसीबी।
ਬਹੁਤ ਸਵਾਦ ਆਇਆ ਬਾਈ ਸਾਰੇ ਖੇਡ ਕੇ। ਬਹੁਤ ਤਿੰਨ ਮੈਚ ਲਾਏ ਸੀਗੇ ਅਸੀਂ, ਬਹੁਤ ਆਨੰਦ ਵੱਜਿਆ ਯਾਰ ਇੱਥੇ, ਆਨੰਦ ਆ ਗਿਆ।
चारों की हाँ, इसमें एक में चावल डलवा लेंगे, एक में
कैसे खाओगे फिर?
हाँ, अपने आप खा लेंगे।
सब्जी इसमें गलवा ले आई खाना में यार दाल गलवा ले।
ਰੋਟੀ ਪਾਣੀ ਛਕ ਲਿਆ, ਹਨੇਰਾ ਹੋਣ ਲੱਗ ਗਿਆ। ਹੁਣ ਆਪਾਂ ਤੰਬੂ ਦੇ ਵਿੱਚ ਵੜਦੇ ਆਂ ਤੇ ਨੀਂਦ ਕੁੱਟਦੇ ਆਂ। ਸਰੀਰ ਪੂਰਾ ਟੁੱਟਿਆ ਪਿਆ। ਪਹਿਲਾਂ ਤਾਂ ਘੱਟੋ ਘੱਟ ਦੋ ਹਜ਼ਾਰ ਮੀਟਰ ਦਾ ਐਲੀਵੇਸ਼ਨ ਗੇਨ ਕੀਤਾ ਆਪਾਂ ਨੇ ਅੱਜ। ਦੂਜਾ ਇੱਥੇ ਜਿਹੜੇ ਤਿੰਨ ਕ੍ਰਿਕਟ ਮੈਚ ਲੱਗੇ, ਉਹਨਾਂ ਨੇ ਜਮੀ ਸਰੀਰ ਚੂਸਤਾ। ਹੁਣ ਆਪਾਂ ਰਿਕਵਰੀ ਕਰਨੀ ਹੈਗੀ। ਸ਼ੋਲਡਰ ਦੁਖਣ ਲੱਗ ਗਿਆ। ਮੈਂ ਹਰੇਕ ਮੈਚ ਦੇ ਵਿੱਚ ਦੋ ਦੋ ਓਵਰ ਸਿੱਟੇ ਸੀ, ਮੈਂ ਕਦੇ ਪਾਈ ਨਹੀਂ ਗੇਂਦ। ਉਹ ਹੁਣ ਸਾਰਾ ਮੋਢਾ ਦੁਖਣ ਲੱਗ ਗਿਆ, ਸਾਰੀ ਬਾਂਹ ਦੁਖਣ ਲੱਗ ਗਈ। ਸੌਂਦੇ ਹਾਂ, ਥੋੜ੍ਹਾ ਮੋਟਾ ਆਰਾਮ ਲੈਂਦੇ ਹਾਂ ਤੇ ਸਵੇਰੇ ਲਾਉਣੇ ਮੱਥਾ ਇਹ ਪਹਾੜਾਂ ਨਾਲ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਜਮਾ ਨਾ ਜਾਇਓ।